ਸਾਡੇ ਪਿੰਡ ਦੇ ਸਾਰੇ ਕਿਸਾਨ ਮਜ਼ਦੂਰ ਪਿੰਡ ਦੇ ਬਾਕੀ ਵਾਸੀ ਆ ਸਾਰਿਆਂ ਨੇ ਇੱਕ ਮਤ ਹੋ ਕੇ ਪਾਇਆ ਵੀ ਜਿਹੜੀ ਅਸੀਂ ਇਸ ਪਲੈਨ ਲੈਂਡ ਪੂਲਿੰਗ ਪਾਲਿਸੀ ਆ ਇਹਦੇ ਬਿਲਕੁਲ ਵਿਰੋਧਚ ਆ ਸਾਨੂੰ ਇਹ ਬਿਲਕੁਲ ਵੀ ਮਨਜ਼ੂਰ ਨਹੀਂ ਵੀ ਅਸੀਂ ਇਹ ਜਿਹੜਾ ਮਤਾ ਹੈਗਾ ਆ ਇਹ ਬਿਲਕੁਲ ਸਰਕਾਰ ਦੇ ਵਿਰੋਧ ਦੇ ਪਲੈਨ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਵਿੱਚ ਪਾਇਆ ਜੀ ਇਹ ਸਰਕਾਰ ਕਾਨੂੰ ਧੱਕਾ ਵੀ ਕਰਦੀ ਆ ਅਸੀਂ ਸਰਕਾਰ ਦੇ ਧੱਕੇ ਨੂੰ ਵੀ ਅੱਗੇ ਉਹਦਾ ਜਵਾਬ ਦੇਵਾਂਗੇ ਜੇ ਸਾਡੇ ਨਾਲ ਕੋਈ ਇਹ ਧੱਕਾ ਕਰਦੇ ਆ ਸਾਡੇ ਤੇ ਉੱਤੇ ਲਾਠੀ ਚਾਰਜ ਹੁੰਦਾ ਤਾਂ ਅਸੀਂ ਉਹ ਵੀ ਖਾਣ ਨੂੰ ਤਿਆਰ ਹਾਂ ਪਰ ਉਹਨਾਂ ਨੇ ਇਹ ਵੀ ਕਿਹਾ ਵੀ ਜੇ ਸਾਡੇ ਮਾਰੂਗੇ ਤਾਂ ਅਸੀਂ ਵੀ ਮਾਰਾਂਗੇ ਇਹ ਪੂਰਾ ਪੰਜਾਬ ਜਿਹੜਾ ਅੱਜ ਖੜਾ ਹੈ ਕੱਲ ਦੇ ਟਰੈਕਟਰ ਮਾਰਚ ਨੇ ਇਹ ਦੱਸ ਦਿੱਤਾ ਪੂਰੇ ਪੰਜਾਬ 'ਚ ਵੀ ਪੂਰੇ ਪੰਜਾਬ ਦੇ ਕਿਸਾਨ ਨਾਲ ਖੜੇ ਨੇ ਡਟ ਕੇ ਇਸ ਕਰਕੇ ਕਿਸੇ ਗਲਤ ਫਹਿਮੀ 'ਚ ਨਾ ਰਹੋ ਅਸੀਂ ਇਹ ਚਾਹੁੰਦੇ ਕੱਲ ਤੇ 2000 ਟਰੈਕਟਰ ਇਕੱਠਾ ਕਰ ਸਕਦਾ ਸੀ ਮੈਂ ਪੂਰਾ ਸ਼ਹਿਰ ਬੰਦ ਹੋ ਜਾਣਾ ਸੀ ਹਾਰਪੁਰ ਮੇਰੀ ਭਾਵਨਾ ਹੈ ਸੀਪੀ ਅਸੀਂ ਆਪਣੇ ਲੋਕਾਂ ਨੂੰ ਕਿਉਂ ਪਰੇਸ਼ਾਨ ਕਰੀਏ ਸਾਰੀਆਂ ਸੜਕਾਂ ਭਰ ਕੇ ਟਰੈਕਟਰਾਂ ਨਾਲ ਜੇ ਲੋਡ ਪਈ ਤਾਂ ਫਿਰ ਉਹ ਸਾਰੇ ਹੀ ਹੋਣਗੇ ਇਸ ਕਰਕੇ ਸਰਕਾਰ ਇਹ ਸਮਝ ਲਵੇ ਕਿ ਪੂਰਾ ਪੰਜਾਬ ਅੱਜ ਉਹਨਾਂ ਲੋਕਾਂ ਨਾਲ ਖੜਾ ਹਰ ਜ਼ਿਲ੍ਹੇ ਦੇ ਵਿੱਚ ਜਿਹੜੇ ਇਹ ਜਿਨ੍ਹਾਂ ਦੀ ਜ਼ਮੀਨ ਲੈਣ ਪੁਲੀਸੀ ਪਾਲਿਸੀ ਦੇ ਵਿੱਚ ਆ ਰਹੀ ਹੈ ਇਹਦੇ ਵਿੱਚ ਹੈਗਾ ਜੀ ਸਾਡੇ ਪਿੰਡ ਦੇ ਸਾਰੇ ਕਿਸਾਨ ਮਜ਼ਦੂਰ ਪਿੰਡ ਦੇ ਬਾਕੀ ਵਾਸੀ ਆ ਸਾਰਿਆਂ ਨੇ ਇੱਕ ਮਤ ਹੋ ਕੇ ਪਾਇਆ ਵੀ ਜਿਹੜੀ ਅਸੀਂ ਇਸ ਪਲੈਂਟ ਕੂਲਿੰਗ ਪਾਲਿਸੀ ਆ ਇਹਦੇ ਬਿਲਕੁਲ ਵਿਰੋਧ ਚਾ ਸਾਨੂੰ ਇਹ ਬਿਲਕੁਲ ਵੀ ਮਨਜ਼ੂਰ ਨਹੀਂ ਵੀ ਅਸੀਂ ਇਹ ਜਿਹੜਾ ਮਤਾ ਹੈਗਾ ਆ ਇਹ ਬਿਲਕੁਲ ਸਰਕਾਰ ਦੇ ਵਿਰੋਧ ਦੇ ਪਲੈਂਟ ਕੂਲਿੰਗ ਪਾਲਿਸੀ ਦੇ ਵਿਰੋਧ ਵਿੱਚ ਪਾਇਆ ਅੱਜ ਮੀਟਿੰਗ ਹੋਈ ਹੈ ਤੇ ਮੀਟਿੰਗ ਤੇ ਹੋਰ ਕੀ ਕੀ ਫੈਸਲੇ ਲਏ ਗਏ ਮੀਟਿੰਗ ਦੇ ਵਿੱਚ ਇਹੀ ਫੈਸਲੇ ਹੋਏ ਆ ਵੀ ਜੇ ਸਰਕਾਰ ਕਾਨੂੰ ਧੱਕਾ ਵੀ ਕਰਦੀ ਆ ਅਸੀਂ ਸਰਕਾਰ ਦੇ ਧੱਕੇ ਨੂੰ ਵੀ ਅੱਗੇ ਉਹਦਾ ਜਵਾਬ ਦੇਵਾਂਗੇ ਜੇ ਸਾਡੇ ਨਾਲ ਕੋਈ ਇਹ ਧੱਕਾ ਕਰਦੇ ਆ ਸਾਡੇ ਤੇ ਉਰ ਤੇ ਲਾਠੀ ਚਾਰਜ ਹੁੰਦਾ ਤਾਂ ਅਸੀਂ ਉਹ ਵੀ ਖਾਣ ਨੂੰ ਤਿਆਰ ਆ ਪਰ ਉਹਨਾਂ ਨੇ ਇਹ ਵੀ ਕਿਹਾ ਵੀ ਜੇ ਸਾਡੇ ਮਾਰੂਗੇ ਤਾਂ ਅਸੀਂ ਵੀ ਮਾਰਾਂਗੇ ਪਰ ਕਿਸੇ ਹਾਲਤ ਵਿੱਚ ਵੀ ਅਸੀਂ ਜਿਹੜੀ ਹੈਗੀ ਆਪਣੀ ਜ਼ਮੀਨ ਨਹੀਂ ਦੇਣੀ ਇੱਕ ਮਰਲਾ ਵੀ ਜ਼ਮੀਨ ਜਿਹੜੀ ਅਸੀਂ ਸਰਕਾਰ ਨੂੰ ਨਹੀਂ ਦੇਣੀ ਸ਼ੇਅਰ ਕਰਦੀ ਕੁੱਲ ਕਿੰਨੇ ਕੁ ਜ਼ਮੀਨਾਂ ਦੀ ਕੱਲੇ ਸ਼ੇਅਰ ਕਰ ਦੇ ਸ਼ੇਅਰ ਕਰਦੀ ਕੋਣਕ 300 ਕਿੱਲਾ ਹੈਗਾ ਜੀ ਜਿਹੜਾ ਆ ਰਿਹਾ ਇਹਦੇ ਵਿੱਚ ਹਾਂਜੀ ਜਦੋਂ ਤੁਸੀਂ ਨੁਮਾਇੰਦਿਆਂ ਨੂੰ ਮਿਲੇ ਹੋ ਤੁਹਾਡੀਆਂ ਮੀਟਿੰਗਾਂ ਵੀ ਹੋਈਆਂ ਪਿਛਲੇ ਹਾਂਜੀ ਹਾਂਜੀ ਮੀਟਿੰਗਾਂ ਹੋਈਆਂ ਤੁਸੀਂ ਆਪਣਾ ਪੱਖ ਰੱਖਿਆ ਸੀ ਹਾਂਜੀ ਉੱਥੇ ਮੈਂ ਇਹੀ ਪੱਖ ਰੱਖਿਆ ਸੀਗਾ ਜੀ ਵੀ ਦੇਖੋ ਸਾਡੇ ਪਿੰਡ ਦੇ ਕਿਸਾਨ ਹੈਗੇ ਆ ਮੇਰੀ ਉਹਨਾਂ ਨਾਲ ਬਾਰ ਬਾਰ ਮੀਟਿੰਗ ਹੋਈ ਆ ਵੀ ਉਹਨਾਂ ਨੇ ਇੱਕੋ ਗੱਲ ਹੈਗੀ ਆ ਵੀ ਸਾਨੂੰ ਇਹ ਜਿਹੜੀ ਪਾਲਿਸੀ ਮਨਜ਼ੂਰ ਨਹੀਂ ਹੈਗੀ ਵੀ ਨਾ ਫਿਰ ਇਹਨਾਂ ਨੂੰ ਪਹਿਲਾਂ ਇਹਨਾਂ ਨੇ ਸਾਨੂੰ 50000 ਕਿਹਾ ਸੀ ਉਸ ਤੋਂ ਬਾਅਦ ਮੈਨੂੰ ਲੱਖ ਦੀ ਆਈ ਇਹਨਾਂ ਦੀ ਮੈਨੂੰ ਫਿਰ ਫੋਨ ਆਇਆ ਜਦੋਂ ਸਾਡੀ ਮੀਟਿੰਗ ਹੋਈ ਨਾ ਜੀ ਮੇਅਰ ਹਾਊਸ ਵਿੱਚ ਉਸ ਤੋਂ ਬਾਅਦ ਮੈਨੂੰ ਫਿਰ ਫੋਨ ਆਇਆ ਚੰਡੀਗੜ੍ਹ ਤੋਂ ਵੀ ਆਪਾਂ ਜਿਹ ਫੇਰ ਮੈਂ ਮੀਟਿੰਗ ਕੀਤੀ ਕਿਸਾਨ ਭਰਾਵਾਂ ਨਾਲ ਸਾਰਿਆਂ ਨਾਲ ਬੈਠੇ ਇੱਥੇ ਪਿੰਡ ਫੇਰ ਇਹਨਾਂ ਦਾ ਇੱਕੋ ਹੀ ਸੀਗਾ ਬੇ ਰਿਸਪੌਂਸ ਵੀ ਅਸੀਂ ਜ਼ਮੀਨ ਕਿਸੇ ਹਾਲਤ ਵਿੱਚ ਵੀ ਨਹੀਂ ਜਾਣੀ ਚਾਹੇ ਸਰਕਾਰ ਸਾਨੂੰ 1 ਲੱਖ ਦੀ ਜਗ੍ਹਾ 10 ਲੱਖ ਟੇਕਾ ਦੇਵੇ ਵੀ ਅਸੀਂ ਜ਼ਮੀਨ ਵੇਚਣੀ ਨਹੀਂ ਦੇਣੀ ਨਹੀਂ ਹੈਗੀ ਉਹੀ ਗੱਲ ਆ ਜੀ ਮੇਰੇ ਕੋਲ ਤਾਂ ਪਿੰਡ ਵਾਲੇ ਰੋਜ਼ ਪੈਨਸ਼ਨ ਵਾਲੇ ਆ ਕੇ ਰੁੰਦੇ ਆ ਹਾਂਜੀ ਉਹ ਕਹਿੰਦੇ ਸਾਡੀ ਪੈਨਸ਼ਨ ਨਹੀਂ ਆਈ ਸਰਪੰਚ ਸਾਹਿਬ ਅੱਛਾ ਮੈਂ ਮਹਾਸੇ ਦੀ ਗੱਲ ਦੱਸਦਾ ਇੱਥੇ ਕਈ ਲੋਕ ਐਦਾਂ ਦੇ ਇੱਕ ਦੂਜੇ ਬਜ਼ੁਰਗ ਬੀਬੀਆਂ ਉਹਨਾਂ ਨੂੰ ਕਹਿੰਦੇ ਆ ਉਹ ਸਰਪੰਚ ਨੇ ਤੁਹਾਡੀ ਪੈਨਸ਼ਨ ਰੋਕਤੀ ਹੈ ਉਹ ਨਹੀਂ ਲੈਣ ਦਿੰਦਾ ਹਾਂਜੀ ਉਹ ਮੇਰੇ ਕੋ ਆ ਜਾਂ ਕਹਿੰਦੀ ਆ ਜੀ ਸਰਪੰਚ ਸਾਹਿਬ ਉਹ ਕਹਿੰਦਾ ਤੁਸੀਂ ਨਹੀਂ ਲੈਣ ਦਿੰਦੇ ਪੈਨਸ਼ਨ ਮੈਂ ਕਹਾਂ ਜੀ ਸਰਕਾਰ ਨੇ ਦੇਣੀ ਮੇਰਾ ਤਾਂ ਕੋ ਰੋਲ ਹੀ ਨਹੀਂ ਹੈਗਾ ਸਿੱਧੀ ਤੁਹਾਡੇ ਖਾਤੇ ਚ ਆਉਣੀ ਆ ਹਾਂਜੀ ਯਾਨੀ ਇਹ ਆ ਲੋਕਾਂ ਇਹਨੇ ਭੋਲੇ ਭਾਲੇ ਲੋਕ ਆ ਉਹਨਾਂ ਦੀਆਂ ਪੈਨਸ਼ਨਾਂ ਹੀ ਨਹੀਂ ਦੇ ਹੁੰਦੀਆਂ ਤੇ ਇਹਨਾਂ ਨੇ ਆ ਜਿਹੜੀ ਫੇਰ ਅਸੀਂ ਤੁਹਾਨੂੰ ਹੋਰ ਦੱਸੀਏ ਗੱਲ ਉਸ ਦਿਨ ਵੀ ਜਿੱਦਨ ਮੀਟਿੰਗ ਹੋਈ ਰਹਿੰਦਾ ਵਸਾਵਾਏ ਆ ਉਹਨਾਂ ਨੇ ਇੱਕ ਗੱਲ ਅਸੀਂ ਇਹ ਵੀ ਕੀਤੀ ਆ ਵੀ ਜਿਹੜੀ ਹੈਗੀ ਆ ਭਾਰਤ ਮਾਲਾ ਵਾਂਗੂ ਤੁਸੀਂ ਜਿਹੜੇ ਇਹਨਾਂ ਨੂੰ ਪੈਸੇ ਦੇ ਦੋ ਵੀ ਇੱਕ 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 ਕੋ ਹਾਂਜੀ ਵੀ ਜਿਹੜੇ ਤੁਸੀਂ ਕਿਹਾ ਹੈ ਪਾਲਿਸੀ ਦੇ ਤਨ ਵੀ ਇੱਕ ਜਿਹੜਾ ਹੈਗਾ 4 ਗੁਣਾ ਪੈਸੇ ਦੇਣੇ ਆ ਉਦੋਂ ਸਾਡੇ ਕੋਲ ਰੰਦਾਵਾ ਹੀ ਨਹੀਂ ਸਿੱਧਾ ਹੀ ਗਿਆਤਾ ਵੀ ਕਹਿੰਦਾ ਜੀ ਸਰਕਾਰ ਕੋਲ ਪੈਸੇ ਹੈ ਨਹੀਂ ਫੇਰ ਇੱਥੇ ਉਹਨਾਂ ਨੂੰ ਅਹੀ ਜਵਾਬ ਦਿੱਤਾ ਵੀ ਜੀ ਇਹ ਸਰਕਾਰ ਦੇ ਕੋਲ ਪੈਸੇ ਹੈ ਨਹੀਂ ਫੇਰ ਜਿਹੜੀ ਜ਼ਮੀਨ ਐਕਵਾਇਰ ਕਰਨੀ ਇਹਨੂੰ ਡਿਵੈਲਪ ਕਿੱਦਾਂ ਕਰੂਗੇ ਡਿਵੈਲਪ ਕਰਨੇ ਲਈ ਕਿੱਥੋਂ ਪੈਸੇ ਆਊਗੇ ਫੇਰ ਸਾਡੇ ਸੀਗੇ ਰਾਏ ਜੀ ਹੰਜੀਤ ਸਿੰਘ ਰਾਏ ਜੀ ਇਹਨਾਂ ਨੇ ਫੇਰ ਉਹਨਾਂ ਨੂੰ ਪੁੱਛਿਆ ਵੀ ਇਹਦਾ ਮਤਲਬ ਇਹ ਆ ਵੀ ਤੁਸੀਂ ਜਿਹੜੀ ਕਿਸਾਨਾਂ ਦੀ ਜ਼ਮੀਨ ਆ ਇਹ ਲੈ ਕੇ ਤੁਸੀਂ ਇਹ ਜ਼ਮੀਨ ਜਿਹੜੀ ਆ ਗਿਰਵੀ ਰੱਖੂਗੇ ਇਹ ਤੇ ਲੋਨ ਲਵੋਗੇ ਫੇਰ ਡਿਵੈਲਪ ਕਰੋਗੇ ਹਾਂਜੀ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਉਸ ਦਿਨ ਵੀ ਉਹਦਾ ਦੇ ਕੋਈ ਸਰਕਾਰ ਦਾ ਭਲੇਖਾ ਕੱਲ ਕਢ ਦਿੱਤਾ ਭਈ ਇਹ ਕੇਵਲ ਦੋ ਪਿੰਡ ਨਾ ਸਮਝੇ ਭਈ ਛੇਰਗੜ ਤੇ ਪੂਰੀ ਨਦੀ ਜਮੀਨ ਆਉਂਦੀ ਆ ਸ਼ਹਿਰਪੁਰ ਚ ਇੰਦੇ ਪੂਰੇ ਆਲ ਪੰਜਾਬ ਚ ਹੋਇਆ ਭਈ ਜੇ ਨਹੀਂ ਭਈ ਕੁਛ ਪਿੰਡਾਂ ਦੀ ਜਮੀਨ ਹੈ ਜਿਹੜਾ ਇਹ ਪੁੱਛਦੇ ਸੀ ਨਾ ਸਰਪੰਚ ਸਾਹਿਬ ਨੂੰ ਫੋਨ ਕਰਕੇ ਉਧਰ ਸਾਡੇ ਐਮਸੀ ਸਾਹਿਬ ਨੂੰ ਭਈ ਕਿੰਨੇ ਕੁ ਲੋਕਾਂ ਦੀ ਜਮੀਨ ਆਂਦੀ ਆ ਇਹਨਾਂ ਨੂੰ ਲੱਗਦਾ ਹੈ ਭਈ ਜੇ ਇੱਥੇ ਮੰਨ ਲਓ ਭਈ 300 ਪਰਿਵਾਰ ਹੈਗਾ ਤਾਂ ਇਹ 300 ਪਰਿਵਾਰ ਦਾ ਸਾਨੂੰ ਜੇ ਇਲੈਕਸ਼ਨ ਚ ਕਿੰਨਾ ਕਲੌਸ ਹੋਊਗਾ ਇਹ ਮਤ ਸਮਝਣ ਇਹ ਪੂਰਾ ਪੰਜਾਬ ਜਿਹੜਾ ਅੱਜ ਖੜਾ ਹੈ ਕੱਲ ਦੇ ਟਰੈਕਟਰ ਮਾਰਚ ਨੇ ਇਹ ਦੱਸ ਦਿੱਤਾ ਪੂਰੇ ਪੰਜਾਬ 'ਚ ਵੀ ਪੂਰੇ ਪੰਜਾਬ ਦੇ ਕਿਸਾਨ ਨਾਲ ਖੜੇ ਨੇ ਡਟ ਕੇ ਇਸ ਕਰਕੇ ਕਿਸੇ ਗਲਤਫਹਿਮੀ 'ਚ ਨਾ ਰਹੋ ਹੁਸ਼ਿਆਰਪੁਰ ਕੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੇਰੀ ਜਥੇਬੰਦੀ ਬੀਕੇ ਜਦੋਂ ਆਪਾਂ ਹੈ ਮੈਂ ਆਪਣੀ ਜਥੇਬੰਦੀ ਨੂੰ ਕਿਤੇ ਸੱਦਾ ਨਹੀਂ ਲਾਇਆ ਜੇ ਮੈਂ ਕੱਲ ਸੱਦਾ ਲਾਉਂਦਾ ਤੇ ਮੈਨੂੰ ਲੱਗਦਾ ਕਿ 1500 ਤੋਂ 2000 ਟਰੈਕਟਰ ਹੁੰਦਾ ਮੈਂ ਕੇਵਲ ਇਹ ਕਿਹਾ ਵੀ ਅਸੀਂ ਸਾਡੇ ਪਿੰਡਾਂ 'ਚੋਂ ਹੀ ਟਰੈਕਟਰ ਕੱਢਣੇ ਆ ਪੁਰ ਹੀਰਾ ਸ਼ੇਰਗੜ ਢੋਲਣਵਾਲ ਤੇ ਜਿਹੜੇ ਲਾਗੇ ਵਾਲੇ ਪਿੰਡ ਸੀ ਜਦੋਂ ਉਹਨਾਂ ਨੂੰ ਪਤਾ ਲੱਗਾ ਉਹ ਆਪ ਲੈ ਕੇ ਆ ਗਏ ਨਹੀਂ ਤੇ ਅਸੀਂ ਸਾਡੇ ਜਿੰਨੇ ਮੇਰੇ ਸਰਕਲ ਹੈ ਮੇਰੇ ਜ਼ਿਲ੍ਹਾ ਪ੍ਰਧਾਨ ਹੈ ਹਿਆਰਪੁਰ ਦਾ ਉਹ ਬੁੱਲੋਵਾਲ ਸਾਈਡ ਤੋਂ ਕੋਈ ਟਰੈਕਟਰ ਨਹੀਂ ਮੰਗਾਇਆ ਅਸੀਂ ਇਹ ਚਾਹੁੰਦੇ ਕੱਲ ਤੇ 2000 ਟਰੈਕਟਰ ਇਕੱਠਾ ਕਰ ਸਕਦਾ ਸੀ ਮੈਂ ਪੂਰਾ ਸ਼ਹਿਰ ਬੰਦ ਹੋ ਜਾਣਾ ਸੀ ਹਿਆਰਪੁਰ ਮੇਰੀ ਭਾਵਨਾ ਇਹ ਸੀ ਵੀ ਅਸੀਂ ਆਪਣੇ ਲੋਕਾਂ ਨੂੰ ਕਿਉਂ ਪਰੇਸ਼ਾਨ ਕਰੀਏ ਸਾਰੀਆਂ ਸੜਕਾਂ ਭਰ ਕੇ ਟਰੈਕਟਰਾਂ ਨਾਲ ਜੇ ਲੋਡ ਪਈ ਤਾਂ ਫਿਰ ਉਹ ਸਾਰੇ ਹੀ ਆਉਣਗੇ ਇਸ ਕਰਕੇ ਸਰਕਾਰ ਇਹ ਸਮਝ ਲਵੇ ਕਿ ਪੂਰਾ ਪੰਜਾਬ ਅੱਜ ਉਹਨਾਂ ਲੋਕਾਂ ਨਾਲ ਖੜਾ ਹਰ ਜ਼ਿਲ੍ਹੇ ਦੇ ਵਿੱਚ ਜਿਹੜੇ ਇਹ ਜਿਨ੍ਹਾਂ ਦੀ ਜ਼ਮੀਨ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆ ਰਹੀ ਹੈ ਸੋ ਇਸ ਕਰਕੇ ਪਾਲਿਸੀ ਨੂੰ ਰੱਦ ਕੀਤਾ ਜਾਵੇ ਮੇਰੀ ਇਸ ਪਿੰਡ ਦੇ ਵਿੱਚ 31 ਗਿੱਲੇ ਜ਼ਮੀਨ ਆ ਰਹੀ ਜੀ ਇਸ ਲੈਂਡ ਪੂਲਿੰਗ ਪਾਲਿਸੀ ਦੇ ਅੰਦਰ ਜੀ ਇਹ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਦੀ ਧੱਕੇਸ਼ਾਹੀ ਸਰਕਾਰ ਦੀ ਸਰਾਸਰ ਧੱਕੇਸ਼ਾਹੀ ਹੈ ਜੀ ਇਹਦੇ ਵਿੱਚ ਕੋਈ ਛ ਇਹਨਾਂ ਨੇ ਜ਼ਿੰਮੇਵਾਰਾਂ ਨੂੰ ਦੇਣਾ ਨਹੀਂ ਹਜ਼ਾਰ ਗਾਜ ਦਾ ਪਲਾਟ 200 ਗਾਜ ਦਾ ਕਮਰਸ਼ੀਅਲ ਪਲਾਟ ਜਿਹੜੇ ਜੁਮਲੇ ਸੁਣਾਉਂਦੇ ਆ ਜਾਂ ਜਿਹੜੇ ਕੁਝ ਕਹਿੰਦੇ ਆ ਜਾਂ ਜਿਹੜੀਆਂ ਇਹ ਗੱਲਾਂ ਕਰਦੇ ਆ ਜਿੱਦਾਂ ਤੁਸੀਂ ਹੁਣੇ ਹੀ ਇੱਕ ਕੇ ਆਈ ਦੀ ਆ ਦੇਖੋ ਲੁਧਿਆਣੇ ਦੇ ਵਿੱਚ ਆ ਆ ਬੰਦਿਆਂ ਨੇ ਸਮਰਥਨ ਦਿੱਤਾ ਇਹ ਹੁਸ਼ਿਆਰਪੁਰ ਪੂਰੀ ਰਾਜਾ ਸ਼ੇਰਗੜ੍ਹ ਦੇ ਬੰਦਿਆਂ ਤੋਂ ਕਿਉਂ ਨਹੀਂ ਪੁੱਛਦੇ ਜੀ ਕਿ ਕੋਈ ਇੱਕ ਬੰਦਾ ਵੀ ਐਸਾ ਹੈਗਾ ਕਿ ਜਿਹੜਾ ਉਹ ਜ਼ਮੀਨ ਦੇਣਾ ਚਾਹੁੰਦਾ ਹੋਵੇ ਇਹ ਜਿਹੜਾ ਤੁਸੀਂ ਲੁਧਿਆਣੇ ਦਾ ਜਾਂ ਚੰਡੀਗੜ੍ਹ ਦਾ ਜਾਂ ਇੱਧਰ ਉੱਧਰ ਲੀਆਂ ਗੱਲਾਂ ਕਰਦੇ ਆ ਇਹ ਆਪਣੇ ਲੋਕਲ ਕਿਉਂ ਨਹੀਂ ਆਪਣੇ ਜਿਹੜੇ ਇੱਥੇ ਨਮਾਇੰਦੇ ਆ ਜਾਂ ਇੱਥੇ ਦੇ ਜਿਹੜੇ ਜਾਂ ਜਿਹੜੇ ਇੱਥੇ ਦੇ ਲੀਡਰ ਹੈ ਉਹ ਇੱਥੇ ਆਣ ਕੇ ਕਿਉਂ ਨਹੀਂ ਆਉਂਦੇ ਔਰ ਕਿਉਂ ਨਹੀਂ ਸਰ ਤੋਂ ਬੁਲਾ ਕੇ ਪੁੱਛਦੇ ਕਿ ਕੋਈ ਵੀ ਇੱਕ ਐਸਾ ਤੁਸੀਂ ਇੱਕ ਵੀ ਸ਼ੇਰਗੜ੍ਹ ਔਰ ਪੂਰਵ ਹੀਰਾ ਦੇ ਵਿੱਚੋਂ ਕੋਈ ਇੱਕ ਐਸਾ ਜ਼ਿੰਮੇਵਾਰ ਦੱਸ ਦਿਓ ਜਿਹੜਾ ਇਹ ਗੱਲ ਕਹਿੰਦਾ ਹੋਵੇ ਜੀ ਅਸੀਂ ਇਸ ਜ਼ਮੀਨ ਦੇਣ ਦੇ ਹੱਕ ਦੇ ਵਿੱਚ ਆ ਜੇ ਸ਼ੇਰਗੜ੍ਹ ਔਰ ਪੂਰਵ ਹੀਰਾ ਦੇ ਵਿੱਚ ਜਿਹੜੇ ਜ਼ਮੀਨ ਦੇਣ ਦੇ ਹੱਕ ਦੇ ਵਿੱਚ ਨਹੀਂ ਤੇ ਤੁਸੀਂ ਇਹ ਜਿਹੜੇ ਝੂਠੇ ਜਿਹੜੇ ਆ ਆ ਫੋਨ ਦੇ ਉੱਤੇ ਵਟਸਐਪ ਆਉਂਨੇ ਆ ਕਿ ਉਹ ਜ਼ਮੀਨਾਂ ਲੁਧਿਆਣੇ ਵਾਲੇ ਨੇ ਦੇਤੀਆਂ ਉਹ ਫੁਲਾਨਿਆਂ ਨੇ ਦੇਤੀਆਂ ਜਾਂ ਉਹਨਾਂ ਨੇ ਦੇਤੀਆਂ ਇਹ ਜਿਹੜੇ ਪਾਉਂਦੇ ਉਹਨਾਂ ਦੇ ਨਾਂ ਤੇ ਤਾਂ ਜ਼ਮੀਨਾਂ ਹੀ ਨਹੀਂ ਆਈਆਂ ਜੀ ਉਹ ਤਾਂ ਇੱਕ ਬਿਲਡਰ ਹੈ ਗਿਆ ਬਿਲਡਰ ਦੀਆਂ ਜ਼ਮੀਨਾਂ ਹੋ ਗਈਆਂ ਇਹ ਨਹੀਂ ਮੈਨੂੰ ਪਤਾ ਕਿ ਉਹ ਕਿੱਥੇ ਤੱਕ ਉਹ ਸੱਚਾਈ ਆ ਕਿੱਥੇ ਤੱਕ ਨਹੀਂ ਜਿਹੜੀ ਇੱਥੇ ਦੀ ਗੱਲ ਹੈ ਜਿਹੜੀ ਸ਼ੇਰਗੜ੍ਹ ਔਰ ਪੋਰੀਨਾਂ ਦੀ ਗੱਲ ਹੈ ਇੱਥੇ ਦਾ ਕੋਈ ਜ਼ਿੰਮੇਦਾਰ ਜ਼ਮੀਨ ਦੇ ਨੂੰ ਤਿਆਰ ਨਹੀਂ ਉਹਦੇ ਲਈ ਅੱਜ ಗ್ರಾಮ ਪੰਚਾਇਤ ਸ਼ੇਰਗੜ੍ਹ ਦੇ ਵਿੱਚ ਮਤਾ ਪਾਇਆ ਗਿਆ ਜੀ ਸਾਰੀ ಗ್ರಾಮ ਪੰਚਾਇਤ ਇੱਥੇ ਇਕੱਠੀ ਆ ਜੀ ਇਹ ಗ್ರಾಮ ਸਭਾ ਇਕੱਠੀ ਹੈ ਉਹਦੇ ਵਿੱਚ ਸਾਰਿਆਂ ਨੇ ਮਤਾ ਪਾਇਆ ਔਰ ਦੱਸਿਆ ਕਿ ਅਸੀਂ ਇਹ ਜ਼ਮੀਨ ਕਿਸੇ ਵੀ ਹੱਕ ਦੇ ਵਿੱਚ ਨਹੀਂ ਦੇਾਂਗੇ ਸਾਨੂੰ ਕਿਤੇ ਤੱਕ ਵੀ ਜਾਣਾ ਪਵੇ ਜੋ ਮਰਜ਼ੀ ਸਾਨੂੰ ਕਰਨਾ ਪਵੇ